ਹਰਨਾਮਪੁਰਾ ਵੈਲਫੇਅਰ ਅਤੇ ਸਪੋਰਟਸ ਕਲੱਬ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਖੇਡਾਂ ਨਾਲ ਜੋੜਨ ਦੇ ਮਕਸਦ ਨਾਲ ਪਿੰਡ ਹਰਨਾਮਪੁਰਾ ਵਿਖੇ ਤਿੰਨ ਰੋਜ਼ਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿਸ ਦਾ ਆਰੰਭ ਵੀਹ ਮਾਰਚ ਨੂੰ ਹੋਵੇਗਾ ਤੇ ਬਾਈ ਮਾਰਚ ਤੱਕ ਖੇਡਾਂ ਚੱਲਣਗੀਆਂ। ਇਸ ਮੌਕੇ ਪ੍ਰਬੰਧਕਾਂ ਨੇ ਖੇਡ ਮੇਲੇ ਦਾ ਪੋਸਟਰ ਵੀ ਜਾਰੀ ਕੀਤਾ ਹੈ। ਉਹਨਾਂ ਕਿਹਾ ਕਿ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਨ ਲਈ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚ ਰਹੇ ਨੇ ਅਤੇ ਲੋਕਾਂ ਦੇ ਮਨੋਰੰਜਨ ਲਈ ਮਸ਼ਹੂਰ ਗਾਇਕ ਆਤਮਾ ਬੁੱਢੇਵਾਲੀਆ ਲੋਕ ਗਾਇਕੀ ਰਾਹੀਂ ਬਾਈ ਮਾਰਚ ਨੂੰ ਅਖਾੜਾ ਲਾ ਕੇ ਲੋਕਾਂ ਦਾ ਮਨੋਰੰਜਨ ਕਰਨਗੇ। ਸਪੋਰਟਸ ਕਲੱਬ ਵੱਲੋਂ ਦਰਸ਼ਕਾਂ ਨੂੰ ਹੁੰਮ ਹਮਾ ਕੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਦਰਸ਼ਕਾਂ ਲਈ ਸਰਪ੍ਰਾਈਜ਼ ਗਿਫਟ ਵੀ ਰੱਖੇ ਗਏ ਨੇ। ਸਾਹਨੇਵਾਲ ਤੋਂ ਅਮਨ ਦੀ ਰਿਪੋਰਟ।
ਸਰ, ਦੱਸੋ ਇਹ ਕਦੋਂ ਹੋ ਰਹੀਆਂ ਖੇਡਾਂ, ਕਿਹੜੀਆਂ ਕਿਹੜੀਆਂ ਖੇਡਾਂ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਹਰਨਾਮਪੁਰਾ ਵਿਖੇ ਵੀਹ, ਇੱਕੀ, ਬਾਈ ਮਾਰਚ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਹ ਕੱਪ ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਅਤੇ ਕਲੱਬ ਦੇ ਸਹਿਯੋਗ ਨਾਲ ਅਤੇ ਪੂਰੇ ਨਗਰ ਵੱਲੋਂ ਪੂਰੇ ਯਤਨਾਂ ਦੇ ਨਾਲ, ਉੱਦਮ ਦੇ ਨਾਲ ਸਾਡੇ ਪਿੰਡ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਆਪਣੇ ਕੀਮਤੀ ਸਮੇਂ 'ਚੋਂ ਕੁਝ ਸਮਾਂ ਕੱਢ ਕੇ ਸਾਡੇ ਆਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ।
ਮੈਂ ਅਜਮੇਰ ਸਿੰਘ ਧਾਲੀਵਾਲ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਲੁਧਿਆਣਾ, ਹਰਨਾਮਪੁਰਾ ਪਿੰਡ ਤੋਂ ਬੋਲ ਰਿਹਾ। ਅਸੀਂ ਹਰਨਾਮਪੁਰਾ ਵੈਲਫੇਅਰ ਸਪੋਰਟਸ ਕਲੱਬ ਵੱਲੋਂ ਇੱਕ ਕਬੱਡੀ ਕੱਪ ਕਰਾ ਰਹੇ ਹਾਂ, ਜਿਹੜਾ ਕਿ ਵੀਹ, ਇੱਕੀ, ਬਾਈ ਮਾਰਚ ਨੂੰ ਕਰਾਇਆ ਜਾ ਰਿਹਾ। ਵੀਹ ਤਰੀਕ ਨੂੰ ਜਿਹੜੀਆਂ ਕਬੱਡੀ ਟੀਮਾਂ ਨੇ, ਉਹ ਹੈਗੀ ਸੈਂਤੀ ਕਿਲੋ ਅਤੇ ਸੰਤਾਲੀ ਕਿਲੋ, ਇੱਕੀ ਨੂੰ ਹੈਗੀ ਸੱਠ ਕਿਲੋ ਅਤੇ ਬਹੱਤਰ ਕਿਲੋ, ਬਾਈ ਤਰੀਕ ਨੂੰ ਪਝੱਤਰ ਕਿਲੋ ਅਤੇ ਓਪਨ। ਸਾਰੀਆਂ ਟੀਮਾਂ ਨੂੰ ਨਗਦ ਇਨਾਮ ਦਿੱਤੇ ਜਾਣਗੇ। ਬੈਸਟ ਖਿਡਾਰੀਆਂ ਨੂੰ, ਬੈਸਟ ਜਾਫੀਆਂ ਨੂੰ ਐਲ ਈ ਡੀ ਦੇ ਨਾਲ ਸਨਮਾਨਿਤ ਕੀਤਾ ਜਾਊਗਾ। ਅਤੇ ਆਖਰੀ ਦਿਨ ਜਿਹੜੇ ਬਾਈ ਤਰੀਕ ਨੂੰ ਉੱਘੇ ਲੋਕ ਗਾਇਕ ਆਤਮਾ ਬੁੱਢੇਵਾਲੀਆ ਚਾਰ ਵਜੇ ਠੀਕ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਸਾਰੇ ਵੀਰ ਭਰਾਵਾਂ ਨੂੰ, ਕਬੱਡੀ ਖਿਡਾਰੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਵੀਹ, ਇੱਕੀ, ਬਾਈ ਨੂੰ ਹਰਨਾਮਪੁਰੇ ਖੇਡਾਂ ਆ ਕੇ ਦੇਖੋ ਅਤੇ ਬਹੁਤ ਵਧੀਆ ਜਿਹੜਾ ਹੈਗਾ, ਬਹੁਤ ਚੰਗਾ, ਕਾਫੀ ਦੇਰ ਬਾਅਦ ਜਿਹੜਾ ਸਪੋਰਟਸ ਕਲੱਬ ਵੱਲੋਂ ਕਰਾਇਆ ਗਿਆ। ਬਹੁਤ ਹੀ ਸਾਰੇ ਜਿੰਨੇ ਵੀ ਭਰਾ ਉੱਥੇ ਆਉਣਗੇ, ਸਾਰਿਆਂ ਨੂੰ ਉੱਥੇ ਜੀ ਆਇਆਂ ਕਿਹਾ ਜਾਂਦਾ ਅਤੇ ਸਾਰਿਆਂ ਨੂੰ ਆਉਣ ਦਾ ਸੱਦਾ ਦਿੱਤਾ ਜਾਂਦਾ।
ਇੱਥੇ ਚੀਫ ਗੈਸਟ ਕੌਣ ਹੋਣਗੇ ਜੀ?
ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ, ਮੰਤਰੀ ਸਾਹਿਬ, ਅਤੇ Sangowal, Jagjivan Singh Sangowal M L A ਸਾਹਿਬ ਸਾਡੇ ਹਲਕੇ ਗਿੱਲ ਤੋਂ, ਉਹ ਦੋਨੇ ਹੀ ਜਣੇ ਆ ਕੇ ਇਨਾਮਾਂ ਦੀ ਵੰਡ ਕਰਨਗੇ। ਸਾਰੇ ਭਰਾ ਅਤੇ ਜਿੰਨੇ ਵੀ ਹੈਗੇ ਇੱਥੇ ਆਲੇ ਦੁਆਲੇ ਗੁਆਂਢੀ ਪਿੰਡਾਂ ਦੇ ਵਿੱਚੋਂ ਹੁੰਮ ਹੁਮਾ ਕੇ ਪੁੱਜੋ। ਲੰਗਰ ਦਾ ਪ੍ਰਬੰਧ ਖੁੱਲ੍ਹਾ ਉੱਥੇ, ਸਾਰਾ ਕੁਛ ਵਧੀਆ ਹੋਊਗਾ। ਇਹ ਕਿ ਕਾਫੀ ਵਧੀਆ ਜਿਹੜਾ ਕਬੱਡੀ ਕੱਪ ਦੇਖਣ ਵਾਲਾ ਹੋਊਗਾ। ਸ ਵਧੀਆ ਵਧੀਆ ਟੀਮਾਂ ਬੁਲਾ ਰਹੇ ਹਾਂ ਅਸੀਂ। ਸਾਰੇ ਜਿੰਨੇ ਵੀ ਕਬੱਡੀ ਦੇ ਪ੍ਰੇਮੀ ਨੇ, ਜ਼ਰੂਰ ਉੱਥੇ ਪਹੁੰਚੋ।
ਮੇਰਾ ਨਾਮ ਹਰਬੰਸ ਧਾਲੀਵਾਲ।
ਹਾਂਜੀ ਸਰ, ਕਿੱਥੋਂ ਆਏ ਹੋ ਸਪੈਸ਼ਲ ਇਹ ਕਬੱਡੀ ਕੱਪ ਕਰਵਾਉਣ ਦੇ ਲਈ?
ਇਹ ਮੈਂ ਯੂ ਐਸ ਏ ਤੋਂ ਜੀ ਸਪੈਸ਼ਲ।
ਹਾਂਜੀ ਹਾਂਜੀ, ਕਿਸ ਤਰ੍ਹਾਂ ਦਾ ਸ਼ੌਂਕ ਆ ਤੁਹਾਨੂੰ ਕਬੱਡੀ ਨੂੰ ਲੈ ਕੇ, ਕਿਉਂਕਿ ਕਹਿੰਦੇ ਪੰਦਰਾਂ ਸਾਲ ਬਾਅਦ ਫਿਰ ਇਹ ਖੇਡ ਸ਼ੁਰੂ ਹੋ ਰਹੀ ਹੈ ਪਿੰਡ ਦੇ ਵਿੱਚ?
ਇਹ ਸ਼ੌਂਕ ਪਹਿਲਾਂ ਖੇਡਦੇ ਰਹੇ ਹਾਂ, ਸ਼ੌਂਕ ਤਾਂ ਪੂਰਾ। ਮੁੰਡਿਆਂ ਨੂੰ ਉਤਸ਼ਾਹ ਦੇਈਦਾ ਵੀ ਆਪਣੀਆਂ ਟੀਮਾਂ ਬਣਾਓ ਅਤੇ ਨਸ਼ਿਆਂ ਤੋਂ ਬਚੋ ਅਤੇ ਚੰਗੇ ਰਸਤੇ ਪਵੋ।
ਕਿਸ ਤਰ੍ਹਾਂ ਦਾ ਸਹਿਯੋਗ ਪਾ ਰਹੇ ਹੋ ਇਸ ਸਮੇਂ ਇਸ ਕੱਪ ਨੂੰ ਕਰਾਉਣ 'ਚ?
ਮੈਂ ਕਿਹਾ ਜੀ ਸਾਰੇ ਪਿੰਡ ਦਾ ਸਹਿਯੋਗ ਆ, ਪਿੰਡ 'ਚੋਂ ਸਾਰਾ ਪੰਚਾਇਤ, ਨਗਰ, ਐਨ ਆਰ ਆਈ ਵੀਰਾਂ ਸਾਰਿਆਂ ਦਾ ਪੂਰਾ ਸਹਿਯੋਗ ਆ ਅਤੇ ਸਾਰੇ ਸਹਿਯੋਗ ਦੇ ਰਹੇ ਨੇ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਹੈ ਜੀ ਸੁਖਮਨਜੀਤ ਸਿੰਘ ਅਤੇ ਮੈਂ ਵੀ ਇਸੇ ਪਿੰਡ ਦਾ ਵਸਨੀਕ ਹਾਂ ਜੀ। ਅਤੇ ਇਹ ਸਾਡੇ ਪਿੰਡ ਜਦੋਂ ਦੇ ਅਸੀਂ ਮਤਲਬ ਛੋਟੇ ਸੀ, ਅਸੀਂ ਟੂਰਨਾਮੈਂਟ ਨਹੀਂ ਦੇਖਿਆ ਅਤੇ ਸਾਡਾ ਜੋ ਐਨ ਆਰ ਆਈ ਵੀਰਾਂ ਨੇ ਸਾਨੂੰ ਸਹਿਯੋਗ ਦਿੱਤਾ ਅਤੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਜੀ। ਜਿੰਨੀ ਜਿੰਨੀ ਜਿੰਨਾ ਕੁ ਜੋ ਬੰਦਾ ਕਰ ਸਕਦਾ ਸੀ, ਉਹਨੇ ਆਪਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਸਾਨੂੰ। ਅਤੇ ਅਸੀਂ ਬਾਕੀ ਵੀ ਜੋ ਜੋ ਵੀਰ ਦੇਖਦੇ ਆ ਜੀ ਇਹ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਡੇ ਟੂਰਨਾਮੈਂਟ 'ਚ ਆ ਕੇ ਸਾਡਾ ਮਾਣ, ਸਾਨੂੰ ਮਾਣ ਬਖਸ਼ੋ ਜੀ।